ਸਿੱਖ ਧਰਮ ਦੀਆਂ ਹਰ ਤਰ੍ਹਾਂ ਦੀਆਂ ਗਤੀਵਿਧੀਆਂ ਲਈ ਅਤੇ ਦੇਸ਼ ਵਿਦੇਸ਼ ਦੀਆਂ ਖਬਰਾਂ ਜਾਣਨ ਲਈ ਹੁਣੀ ਸਬਸਕ੍ਰਾਈਬ ਕਰੋ ਇੰਡੀਆ ਸਿੱਖ ਚੈਨਲ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ ਜੀ।
ਬਾਬਾ ਜੀ ਦੱਸਦੇ ਪਏ ਆ ਕਿ ਮੇਰਾ ਵਿਆਹ ਹੋਇਆ ਸੀਗਾ ਤੇ ਜਿਹੜੀ ਸਿੰਘਣੀ ਸੀ ਉਹ ਕਹਿੰਦੀ ਸੀ ਕਿ ਮੈਂ ਤਾਂ ਰਹਿਣਾ ਵਾ ਜੇ ਤੂੰ ਆਪਣਾ ਇਹ ਸਰੂਪ ਤਿਆਗਣਾ ਤਾਂ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਬਾਪੂ।
ਇਹ ਕਿਹੜਾ ਪਾਪ।
ਇਹ ਆ ਬਾਬਾ ਜੀ। ਬਾਬਾ ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਗੁਰਦਿਆਲ ਸਿੰਘ।
ਗੁਰਦਿਆਲ ਸਿੰਘ।
ਗੁਰਦਿਆਲ ਸਿੰਘ।
ਹਾਂਜੀ।
ਹਾਂਜੀ
ਤੇ ਇਹ ਬਾਬਾ ਜੀ ਨਾ ਆਹ ਸਕੂਲ ਦੇ ਵਿੱਚ, ਚਲੋ ਸਕੂਲ ਦਾ ਆਪਾਂ ਨਾਂ ਨਹੀਂ ਲੈਣਾ,
ਹਾਂਜੀ
ਹਾਂ
ਇਹ ਸਕੂਲ ਦੇ ਵਿੱਚ ਤਾਂ ਤੁਹਾਡੀ ਨਾਈਟ ਡਿਊਟੀ ਹੁੰਦੀ ਹੈ?
ਹਾਂ, ਰਾਤ
ਹਾਂ, ਰਾਤ
ਰਾਤ ਨੂੰ ਕਿੰਨੇ ਤੋਂ ਕਿੰਨੇ?
ਹੁਣ ਸੱਤ ਵਜੇ ਤੋਂ ਸਵੇਰੇ ਸੱਤ ਵਜੇ ਤੱਕ।
ਤੇ ਸੱਤ ਵਜੇ ਤੱਕ।
ਸੱਤ ਵਜੇ। ਹਾਂਜੀ
ਤੇ ਇਹ ਨਾ ਸਾਈਕਲ ਲੈਣ ਗਿਆ ਸੀਗਾ ਦੁਕਾਨ ਤੇ, ਤੇ ਮੈਂ ਕੁਦਰਤੀ ਉੱਥੇ ਬੈਠਾ ਸੀਗਾ ਤੇ ਇਹ ਵੀਰ ਨਾਲ ਸੀ।
ਹਾਂਜੀ ਹਾਂਜੀ, ਮੈਂ ਨਾਲ ਸੀਗੇ।
ਹਾਂਜੀ।
ਤੇ ਕਿਸ਼ਤਾਂ ਕਰਨ ਨੂੰ ਕਹਿੰਦੇ ਪਏ, ਤੇ ਤੁਹਾਨੂੰ ਪਤਾ ਅੱਜ ਕੱਲ੍ਹ ਅਗਲਾ ਸੋਚਦਾ ਯਾਰ ਕਿਸ਼ਤ ਕੋਈ ਆਵੇ ਨਹੀਂ ਦੇ ਰਹੇ ਹਨਾ।
ਨਹੀਂ ਦਿੰਦੇ ਹੀ ਨਹੀਂ, ਨਹੀਂ ਦਿੰਦਾ ਜੀ।
ਨਹੀਂ ਦੇਣੇ ਕਿਸੇ। ਹਾਂਜੀ
ਉਹ ਬਹਿਸ ਹੀ ਕਰ ਰਿਹਾ ਸੀ ਤੇ ਮੈਨੂੰ ਲੱਗਾ, ਮੈਂ ਕਿਹਾ ਯਾਰ ਬਾਬਾ ਜੀ ਕੀ ਚੱਕਰ?
ਹਾਂ
ਕਹਿੰਦੇ ਆਹ ਚੱਕਰ ਆ ਵੀ ਮੈਂ ਇੱਦਾਂ ਦੂਰੋਂ ਆਉਣਾ
ਹਾਂਜੀ ਹਾਂਜੀ
ਹਾਂ
ਤੇ ਸਕੂਲ ਆਉਂਦਾ ਇੱਥੇ।
ਹਾਂਜੀ ਹਾਂਜੀ
ਤੇ ਮੈਂ ਕੋਈ ਨਹੀਂ ਬਾਬਾ ਜੀ ਸ਼ਾਮ ਨੂੰ, ਇਹ ਸ਼ਾਮ ਨੂੰ ਆਉਂਦੇ ਕਿ ਹੁਣ ਆਇਆ ਇਸ ਵੇਲੇ, ਇਹ ਇਹ ਦੁਪਹਿਰ ਦੀ ਗੱਲ ਆ।
ਹਾਂਜੀ ਹਾਂਜੀ ਹਾਂ, ਦੁਪਹਿਰ।
ਤੇ ਮੈਂ ਕਿਹਾ ਵੀਰ ਨੂੰ ਮੇਰਾ ਬਿੱਲ ਹੀ ਆ ਸੱਜਣ ਕੋਈ ਬਾਹਰ, ਉਹਨੂੰ ਬੇਨਤੀ ਕੀਤੀ, ਕਹਿੰਦਾ ਬਾਈ ਮੇਰੇ ਨੂੰ ਲੈ ਕੇ ਦੇ ਆਓ ਪਰ
ਹਾਂਜੀ।
ਅੱਛਾ ਜੀ।
ਮੇਰਾ ਨਾਮ ਨਾ ਲਿਓ।
ਨਾ ਨਾ ਜੀ।
ਉਹਨਾਂ ਕਹਿੰਦਾ ਮੇਰਾ ਨਾਮ ਗੁਪਤ ਰਹਿਣ ਦਿਓ।
ਹਾਂਜੀ ਹਾਂਜੀ।
ਤੇ ਤੁਹਾਨੂੰ ਪਤਾ ਤੁਸੀਂ ਅੰਮ੍ਰਿਤਧਾਰੀ ਸਿੰਘ, ਤੁਹਾਨੂੰ ਪਤਾ ਕਈ ਸੱਜਣ ਹੁੰਦੇ ਜਿਹੜੇ ਆਪਣਾ ਨਾਮ ਗੁਪਤ ਰੱਖਣਾ ਚਾਹੁੰਦੇ ਹੁੰਦੇ ਹਨਾ।
ਹਾਂ, ਗੁਪਤ ਰੱਖਣਾ ਚਾਹੁੰਦੇ ਆ ਜਿਹੜੇ ਪੁੰਨ ਗੁਪਤ ਹੀ ਲੱਗਦਾ ਪੂਰਾ।
ਠੀਕ ਹੈ ਜੀ।
ਤੇ ਬਾਬਾ ਜੀ ਆਪਣੇ ਬੱਚੇ ਬੁੱਚੇ
ਆਪਣੇ ਬੱਚੇ ਪਰਿਵਾਰ ਤੇ ਦੋ ਭਾਈਆਂ ਆਪਣੇ ਭਰਾਵਾਂ ਦੇ ਆ।
ਤੁਹਾਡੇ ਤੁਹਾਡੇ ਆਪਣੇ ਵਿਆਹ ਵੀ ਨਹੀਂ ਕਰਾਇਆ?
ਆਪਣੇ ਕੱਲਾ ਹੀ ਵਿਆਹ ਕਰਾਇਆ ਸੀ। ਇਹਨੂੰ ਕਹਿੰਦੀ ਸੀ ਤੂੰ ਆ ਦਾੜਾ ਕਟਾ ਤੇ ਅੰਮ੍ਰਿਤ ਨਾ ਛਕ।
ਅੱਛਾ,
ਇਹ ਇਹਨੂੰ ਕਹਿੰਦੀ ਫੇਰ ਤੇਰੇ ਰਵਾਂਗੇ, ਤੇ ਮੁੜ ਕੇ ਇਹਨੇ ਇਹਨੇ ਛੱਡਤੀ ਬਹੂ ਆਪਣੀ।
ਮੁੜ ਕੇ ਆਪਾਂ ਕਰਾਇਆ ਜੀ।
ਇਹ ਤੇ ਅੰਮ੍ਰਿਤ ਪਹਿਲਾਂ ਛਕਿਆ ਹੋਇਆ ਸੀਗਾ।
ਹਾਂ, ਛਕਿਆ ਸੀ ਆਪਣਾ ਪਹਿਲਾਂ।
ਦੇਖੋ ਬਾਬਾ ਜੀ ਕਿਹੋ ਜਿਹੀ ਦੁਨੀਆ।
ਇਹਨੇ ਘਰ ਵਾਲੀ ਛੱਡਤੀ ਤੇ ਅਸੀਂ ਸਿੱਖੀ ਨਹੀਂ ਛੱਡੀ।
ਚਲੋ ਉਹਦਾ ਮਹਾਰਾਜ ਨੂੰ
ਇੰਨੀ ਕੁ ਬਣ।
ਇਹ ਸਿੰਘ ਸਾਹਿਬ ਕਿੰਨਾ ਟਾਈਮ ਹੈਗਾ ਨੂੰ ਬਾਬਾ ਜੀ ਹੋ ਗਿਆ ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਮਾਲਕ ਦਾ ਹੁਕਮ ਹੈ। ਹੈਂ? ਟਾਈਮ ਮੈਨੂੰ ਤਾਂ ਬਹੁਤ ਚਿਰ ਹੋ ਗਿਆ ਆਪਾਂ ਨੂੰ ਫਿਰ।
ਬਾਬਾ ਜੀ ਦੱਸਦੇ ਪਏ ਆ ਕਿ ਮੇਰਾ ਵਿਆਹ ਹੋਇਆ ਸੀਗਾ ਤੇ ਜਿਹੜੀ ਸਿੰਘਣੀ ਸੀ ਉਹ ਕਹਿੰਦੀ ਸੀ ਕਿ ਮੈਂ ਤਾਂ ਰਹਿਣਾ ਵਾ ਜੇ ਤੂੰ ਆਪਣਾ ਇਹ ਸਰੂਪ ਤਿਆਗਣਾ ਤਾਂ।
ਕਰਦਾ
ਹਾਂਜੀ ਹਾਂਜੀ।
ਤੇ ਸਿੰਘ ਸਾਹਿਬ ਕਹਿੰਦੇ ਬੀਬਾ ਤੂੰ ਜਾ ਸਕਦੀ ਹੈ ਪਰ ਮੈਂ ਜਿਹੜਾ ਆਪਣਾ ਸਰੂਪ ਆ ਇਹ ਮੈਂ ਨਹੀਂ
ਉਹ ਨਹੀਂ ਛੱਡਣਾ।
ਆਪਾਂ ਉਹਦੇ ਬਾਬੇ ਨੂੰ ਕਰਕੇ।
ਤਿਆਗਣਾ, ਮੈਂ ਨਹੀਂ ਛੱਡਣਾ, ਮੈਂ ਸਿੱਖੀ ਸਰੂਪ ਚ ਰਹਿਣਾ। ਆਵਾਜ਼ ਆ ਕਿਹਾ ਬਾਬਾ ਜੀ। ਪਰ ਸੋ ਬੇਨਤੀ ਹੈ ਬਾਬਾ ਜੀ, ਲਓ ਤੁਹਾਡੀ ਇਮਾਨਤ ਆ ਇਹ।
ਹਾਂ।
ਇਹ ਤੁਹਾਡੀ ਮਿਹਨਤ ਆ ਸਾਡੇ।
ਚਲਾ ਕੇ ਵੇਖ ਬਾਪੂ ਕਿਵੇਂ ਆ।
ਤੇ ਇਹ ਬਾਬਾ ਜੀ ਮੇਰਾ ਨਹੀਂ ਕੁਛ ਹੈਗਾ, ਮੇਰਾ ਵੀਰ ਬਾਹਰੋਂ ਆ, ਉਹਨਾਂ ਮੈਨੂੰ ਫੇਰ ਕਿਹਾ ਸੀ ਵੀ ਮੇਰਾ ਜਿਹੜਾ ਨਾਮ ਗੁਪਤ ਰੱਖਿਓ ਜੇ।
ਬਾਬਾ ਵੇਖ। ਹਾਂਜੀ ਹਾਂਜੀ ਹਾਂਜੀ
ਤੇ ਇਹ ਉਹਨਾਂ ਨੂੰ ਇੱਕ ਸੌਗਾਤ ਕਹਿ ਲਓ ਬਾਬਾ ਜੀ ਵਾਸਤੇ ਆ।
ਹਾਂਜੀ।
ਚਲਾ ਬਾਪੂ।
ਬਾਬਾ ਜੀ ਇੱਥੋਂ ਪਿੰਡ ਕਿੰਨਾ ਇੱਥੋਂ ਪੈ ਜਾਂਦਾ ਆਪਣਾ?
ਆਪਣਾ ਪਿੰਡ ਪਾਣੀ ਜਾਂਦਾ ਮੇਰੇ
ਅੱਠ ਨੌ ਕਿੱਲੇ ਬਣ ਜਾਂਦਾ।
ਅੱਠ ਨੌ ਕਿਲੋਮੀਟਰ ਇੱਥੋਂ ਬਾਬਾ ਜੀ ਦਾ ਪਿੰਡ, ਤੇ ਤੁਹਾਨੂੰ ਪਤਾ ਅੱਠ ਨੌ ਕਿਲੋਮੀਟਰ ਆਉਣਾ ਤੇ ਜਾਣਾ ਬੜਾ ਮੁਸ਼ਕਲ, ਕੋਈ ਵਹੀਕਲ ਹੈ ਹੀ ਨਹੀਂ ਸੀ ਬਾਬਾ ਜੀ ਹੋਣਾ ਕੋਲੇ।
ਆਉਣਾ ਤੇ ਜਾਣਾ।
ਤੇ ਸੋ ਅੱਜ ਬਾਬਾ ਜੀ ਹੁਣ ਆਪਾਂ ਮੈਂ ਨਹੀਂ ਕੀਤਾ, ਫੇਰ ਕਹਿੰਦਾ ਇਹ ਮੈਂ ਨਹੀਂ ਆ, ਇਹ ਕਿਸੇ ਵੀਰ ਨੇ ਆ, ਮੈਂ ਕੁਦਰਤ ਉੱਥੇ ਬੈਠਾ ਸੀਗਾ ਤੇ ਬਾਬਾ ਜੀ ਤੇ ਇਹ ਸਿੰਘ ਨਾਲ ਸੀਗੇ।
ਹਾਂਜੀ ਹਾਂਜੀ ਹਾਂਜੀ, ਮੈਂ ਨਾਲ ਸਾਂ।
ਇਹ ਪੁਰਾਣਾ ਦੇਖਦੇ, ਪੁਰਾਣਾ ਕੋਈ ਕਹਿੰਦੇ ਖੜਾ ਦੇਖ ਲੈਂਦੇ, ਚਲੋ ਕੋਈ ਸਸਤਾ ਬਣ ਜਾਊਗਾ।
ਹਾਂਜੀ,
ਹਾਂ,
ਫਿਰ ਮੈਂ
ਆ ਪੱਚੀ ਸੌ ਰੁਪਈਆ ਹੈਗਾ ਸੀ ਇਹਦੇ ਕੋਲ, ਇਹਦੀ ਤਨਖਾਹ ਮਿਲੇਗੀ ਤੇ ਉਦੋਂ ਦੇ ਦਿਆਂਗੇ।
ਮੈਂ ਉਹ ਦਿਨ ਮੈਂ ਬਾਅਦ ਚ ਦੇ ਦਾਂਗਾ।
ਚੱਲ ਬਾਪੂ, ਚਲਾ ਕੇ ਵੇਖ, ਉਧਰ ਨੂੰ ਲੈ ਜਾ।
ਚਲੋ ਕੋਈ ਨੀ ਬਾਬਾ ਜੀ, ਹੁਣ ਚਲਾਓ ਤੁਸੀਂ ਜੇ ਤੁਹਾਡੀ ਮਾਨ ਹੈ।
ਬਾਬਾ ਚਲਾ ਐਨ ਬਾਬਾ ਚਲਾ।
ਚੰਗਾ ਬਾਬਾ ਜੀ, ਤੁਸੀਂ ਨਾਲੇ ਹੁਣ ਬਹਿ ਕੇ ਨਿਕਲ ਜਾਓ ਇੱਧਰ ਨੂੰ।
ਹਾਂਜੀ ਹਾਂਜੀ।
ਅੱਜ ਤੁਸੀਂ ਛੱਡਣਾ ਹੈ ਫਿਰ?
ਹਾਂ, ਮੈਂ ਛੱਡਣਾ, ਮੈਂ ਬਾਬਾ ਜੀ ਨੂੰ ਛੱਡ ਹੀ ਮੈਂ ਛੱਡਣਾ, ਮੈਂ ਵਿਚਾਰੇ ਨੂੰ ਛੱਡ।
ਆ ਦੇਖੋ, ਅੱਜ ਅੱਜ ਇਹ ਵੀਰ ਛੱਡਣਾ ਹੈ ਬਾਬਾ ਜੀ ਤੋਂ, ਕਿਉਂਕਿ ਸਾਈਕਲ ਤੇ ਇਹੋ ਛੱਡ ਕੇ ਜਾਂਦੇ ਆ, ਤੇ ਉਹ ਬਾਬਾ ਜੀ ਨੂੰ ਆਪਣਾ ਸਾਈਕਲ ਤੇ ਹੈ ਨਹੀਂ ਸੀ, ਇਹ ਛੱਡ ਕੇ ਜਾਣਾ ਤਾਂ ਬੜਾ ਮੁਸ਼ਕਲ ਹੋ ਜਾਂਦਾ ਹਨਾ।
ਹਾਂਜੀ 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 ਹਾਂਜੀ। ਬਹੁਤ ਹੋ ਜਾਂਦਾ ਮੁਸ਼ਕਲ।
ਤੇ ਚਲੋ ਮੇਰੇ ਵੀਰ ਦੀ ਮਿਹਰਬਾਨੀ ਹੈ ਜਿਹੜੇ ਵੀਰ ਨੇ ਸਹਾਇਤਾ ਕੀਤੀ ਹੈ।
ਹਾਂ, ਜਿੰਨੇ ਕਰਤੀ ਸਹਾਇਤਾ
ਚੰਗਾ ਬਾਬਾ ਜੀ, ਤੁਸੀਂ ਬਸ ਇੱਕ ਛੋਟੀ ਅਰਦਾਸ ਕਰ ਦਿਓ ਵੀਰ ਵਾਸਤੇ, ਲੱਗ ਗਿਆ ਜੀ,
ਆ ਕਰਦੇ ਚੱਲਦੇ ਰਾਤ।
ਮਹਾਰਾਜ ਭਲੀਆਂ ਕਰੇ, ਮਹਾਰਾਜ ਚੜ੍ਹਦੀ ਕਲਾ ਰੱਖੇ,
ਕਿਉਂਕਿ ਤੁਹਾਡੀ ਦਿੱਤੀ ਜਿਹੜੀ ਦੁਆ ਨਾ, ਜਿਹੜੀ ਇੱਕ ਗੁਰੂ ਘਰ ਚ ਦੁਆ,
ਹਾਂ,
ਮਹਾਰਾਜ ਤਰੱਕੀਆਂ ਬਖਸ਼ੇ, ਆਪਾਂ ਤੇ ਵੱਡੀ ਵੱਡੀ ਕਿਰਪਾ ਕਰੇ, ਉਹਨਾਂ ਤੇ ਭਲਾ ਕਰੇ ਮਹਾਰਾਜ ਹਰ ਇੱਕ ਦਾ, ਸਭ
ਬਸ ਬਸ ਦੁਆ ਹੀ ਚਾਹੀਦੀ ਆ, ਉਵੇਂ ਵੀਰ ਵਾਸਤੇ
ਬਸ ਜੀ ਬਸ ਸਭ।
ਤੋਂ ਵਧੀਆ ਉਹੀ ਹੈ।
ਅਰਦਾਸ ਚਾਹੀਦੀ ਤੁਹਾਡੇ ਵੱਲੋਂ,
ਹੂੰ,
ਹਾਂਜੀ ਹਾਂਜੀ, ਜਿਹਨੇ ਆਪਣਾ
ਕਿਉਂਕਿ ਤੁਸੀਂ ਇੱਕ ਗੁਰੂ ਦੇ ਸਿੱਖ ਹੋ ਤੇ ਪਰਮਾਤਮਾ ਜ਼ਰੂਰ ਤੁਹਾਡੇ ਸੁਣੂਗਾ। ਠੀਕ ਹੈ ਦੋਸਤੋ?
ਠੀਕ ਹੈ।
ਚਲੋ ਮਾਲਕ ਦਾ ਚਲੋ ਇੰਨੀ ਸਹਾਇਤਾ।
ਹਾਂਜੀ ਹਾਂਜੀ, ਚਲੋ ਠੀਕ ਹੈ ਬਾਬਾ ਜੀ, ਖੁਸ਼ ਰਹੋ।
ਹਾਂਜੀ।
ਠੀਕ ਹੈ ਪਿਆਰਿਓ, ਖੁਸ਼ ਰਹੋ।
ਚੰਗਾ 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 ਭਾਜੀ, ਮਿਹਰਬਾਨੀ, ਆਪਾਂ ਤਾਂ ਜਿੰਨੀ ਕੁ ਹੋ ਗਈ ਕਰ।
ਚੰਗਾ ਵੀ, ਤੁਹਾਡਾ ਬਹੁਤ ਮਿਹਰਬਾਨੀ।